ਉਹ ਕਿਹੜੀ ਚੀਜ਼ ਹੈ ਜਿਹੜੀ ਕਿ ਪਾਣੀ ਪੀਣ ਦੇ ਨਾਲ ਮਰ ਜਾਂਦੀ ਹੈ?
ਪਾਣੀ ਪੀਣ ਨਾਲ ਮਰ ਜਾਂਦੀ ਹੈ? ਨਹੀਂ, ਤੁਹਾਡਾ ਸਵਾਲ ਗਲਤ ਹੈ, ਕਿਉਂਕਿ ਪਾਣੀ ਪੀਣ ਨਾਲ ਮਰਦੇ ਨਹੀਂ ਹੈਗੇ, ਪਾਣੀ ਪੀਣ ਨਾਲ ਜਾਨ ਬਚਦੀ ਹੈ।
ਹਾਂਜੀ। ਕਿਉਂ?
ਜਿਹੜਾ ਬੰਦਾ ਪਾਣੀ ਪੀਂਦਾ ਉਹਦੀ ਜਾਨ ਬਚ ਜਾਂਦੀ ਹੈ।
ਉਹ ਉਹ ਤਾਂ ਮੈਨੂੰ ਵੀ ਪਤਾ, ਬਟ ਜਿਹੜੀ ਚੀਜ਼ ਦੀ ਮੈਂ ਗੱਲ ਕਰੀ ਆ, ਉਹ ਪਾਣੀ ਪੀਣ ਨਾਲ ਮਰਦੀ ਹੀ ਹੈ।
ਕੋਈ ਇਹੋ ਜਿਹਾ ਸ਼ਾਇਦ ਜਾਨਵਰ ਹੋਏ ਧਰਤੀ ਦੇ ਵਿੱਚ ਜਿਹੜਾ ਕਿ ਪਾਣੀ ਪੀਂਦਾ ਤਾਂ ਉਹ ਮਰ ਜਾਂਦਾ ਹੈ।
ਜਾਨਵਰ ਨਹੀਂ ਹੈ। ਜਾਨਵਰ ਨਹੀਂ ਹੈ ਇਹ।
ਅੱਛਾ, ਓਕੇ।
ਹੂੰ।
ਪਾਣੀ ਪੀਣ ਨਾਲ ਵੈਸੇ ਨੇਹਾ ਜੀ, ਚਲੋ ਬਈ ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਜਵਾਬ, ਜਦ ਤੱਕ ਮੈਂ ਦਿਮਾਗ ਲਗਾਉਣਾ ਆਪਣਾ, ਠੀਕ ਹੈ।
ਲਗਾਓ ਲਗਾਓ।
ਤੇ ਅੱਜ ਅਸੀਂ ਭਾਖੜਾ ਨਹਿਰ ਦੇ ਕੋਲ ਖੜੇ ਹਾਂ, ਇੱਥੇ ਵੀਡੀਓ ਬਣਾ ਰਹੇ ਹਾਂ।
ਹਾਂਜੀ।
ਖੈਰ, ਤੇ ਅੱਗ ਅੱਗ ਜਿਹੜੀ ਹੈ ਨਾ ਨੇਹਾ ਜੀ, ਉੱਤੇ ਪਾਣੀ ਪਾ ਦਿਓ, ਅੱਗ ਬੁਝ ਜਾਏਗੀ, ਅੱਗ ਮਰ ਜਾਏਗੀ।
ਹੋ ਸਕਦਾ ਇਹ ਆਨਸਰ, ਬਟ ਇਹ ਰਾਈਟ ਆਨਸਰ ਨਹੀਂ ਹੈਗਾ।
ਕਮਾਲ ਦੀ ਗੱਲ ਹੈ।
ਹੋ ਸਕਦਾ, ਬਟ ਹੈ ਨਹੀਂ।
ਦੱਸੋ ਜੀ ਫਿਰ ਕਮੈਂਟ ਕਰਕੇ ਹੋਰ ਕੀ ਹੋ ਸਕਦਾ ਪਾਣੀ? ਕੋਈ ਹਿੰਟ ਹੈ ਮਾੜਾ ਮੋਟਾ?
ਹਿੰਟ ਇਹਦਾ ਇਹੀ ਹੈ ਕਿ ਸਾਰੇ ਉਹਨੂੰ ਮਾਰਦੇ ਨੇਗੇ, ਸਾਰੇ।
ਮੈਂ ਮਾਰਦਾ
ਤੁਸੀਂ ਵੀ ਮਾਰਦੇ ਹੋ, ਮੈਂ ਵੀ ਮਾਰਦੀ ਹੈਗੀ, ਮੈਂ ਖੁਦ ਮਾਰਦੀ ਹਾਂ।
ਫਿਰ ਤਾਂ ਇਹਦਾ ਇੱਕੋ ਹੀ ਜਵਾਬ ਬਣਦਾ ਨੇਹਾ ਜੀ।
ਸਾਰੇ। ਬੋਲੋ।
ਕਿਹਾ ਜਾਂਦਾ ਹੈ ਕਿ ਪਾਣੀ ਪੀ ਲਓ, ਪਿਆਸ ਮਰ ਜਾਂਦੀ ਹੈ।
ਅੱਛਾ, ਕਨਫਰਮ ਕਰੋ, ਕਿਹਾ ਜਾਂਦਾ ਨਹੀਂ।
ਯਾਨੀ ਕਿ ਕਨਫਰਮ ਇਹਦਾ ਜਵਾਬ ਹੈ ਪਿਆਸ। ਪਾਣੀ ਪੀਣ ਨਾਲ ਪਿਆਸ ਮਰ ਜਾਂਦੀ ਹੈ, ਪਿਆਸ ਬੁਝ ਜਾਂਦੀ ਹੈ।
ਹੂੰ। ਚਲੋ ਬਈ, ਤੁਸੀਂ ਕਮੈਂਟ ਕਰਕੇ ਦੱਸੋ ਇਹਨਾਂ ਨੇ ਸਹੀ ਕਿਹਾ ਜਾਂ ਗਲਤ ਕਿਹਾ।
ਹਾਂ, ਤੁਹਾਡੇ ਹਿਸਾਬ ਨਾਲ ਜਵਾਬ ਸਹੀ ਹੈ ਗਲਤ ਹੈ
ਮੇਰੇ ਹਿਸਾਬ ਨਾਲ ਤਾਂ ਜਵਾਬ ਸਹੀ ਹੈ, ਬਾਕੀ ਤੁਸੀਂ ਵੀ ਆਪਣਾ ਜਵਾਬ ਆ ਜਿਹੜਾ ਕਮੈਂਟ ਕਰਿਓ।
ਜੀ? ਸੋ ਅਗਲੀ ਬੁਝਾਰਤ ਜੀ।
ਸੋ ਨੈਕਸਟ ਆਪਣਾ ਕੁਐਸਚਨ ਹੈਗਾ, ਤੁਸੀਂ ਮੈਨੂੰ ਇੱਕ ਅਜਿਹਾ ਨਾਮ ਦੱਸੋ ਜਿਹੜਾ ਕਿ ਇੱਕ ਕੁੜੀ ਦਾ ਨਾਮ ਵੀ ਹੈ ਤੇ ਉਹਦੇ ਸ਼ਿੰਗਾਰ ਵੀ ਹੈ।
ਹੂੰ ਹੂੰ ਕੁੜੀ ਦਾ ਨਾਮ ਵੀ ਹੈ ਤਾਂ ਉਹਦਾ ਸ਼ਿੰਗਾਰ ਵੀ ਹੈ।
ਹਾਂਜੀ।
ਮਤਲਬ ਉਹ ਕੁੜੀ ਦਾ ਨਾਮ ਵੀ ਹੈ ਤਾਂ ਸ਼ਿੰਗਾਰ ਵੀ ਹੈ।
ਹੂੰ। ਤੁਸੀਂ ਵੀ ਕਰੋ ਬਾਈ ਫਟਾਫਟ ਕਮੈਂਟ, ਦੇਰੀ ਨਹੀਂ ਕਰਨੀ, ਤੁਸੀਂ ਵੀ ਕਰੋ।
ਕਰੋ ਜੀ ਕਮੈਂਟ, ਕਿਹੜੀ ਚੀਜ਼ ਹੈ ਕੁੜੀ ਦਾ ਨਾਮ ਵੀ ਹੈ ਤੇ ਕੁੜੀ ਦਾ ਸ਼ਿੰਗਾਰ ਵੀ ਹੈ। ਹਾਂਜੀ,
ਹੂੰ।
ਮਹਿੰਦੀ ਲਾਉਂਦੇ ਨਾ ਮਹਿੰਦੀ, ਉਹ ਕਹਿੰਦੇ ਮਹਿੰਦੀ ਰਚ ਗਈ ਹਨਾ, ਤੋ ਰਚਨਾ।
ਹਾਂ। ਹਾਂ। ਰਚਨਾ ਨਹੀਂ, ਉਹ ਇੱਕੇ ਜਸਟ ਇੱਕੇ ਨਾਮ ਆਇਆ, ਮੈਂ ਮਤਲਬ ਕਿ ਅੱਗੇ ਤੋਂ ਅੱਗੇ ਨਹੀਂ ਲੱਭਣਾ ਹੈਗਾ।
ਮਹਿੰਦੀ ਹੋਏਗੀ ਕੋਈ ਕਿਸੇ ਕੁੜੀ ਦਾ ਨਾਮ ਮਹਿੰਦੀ ਹੋਣਾ।
ਐਵੇਂ ਹੀ ਹੈ ਕਿਸੇ ਕੁੜੀ ਦਾ ਨਾਮ ਮਹਿੰਦੀ।
ਕੱਜਲ, ਕਾਜਲ, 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 ਕਾਜਲ ਨਹੀਂ ਅੱਖਾਂ 'ਚ ਪਾਉਂਦੇ ਆ ਉਹ, ਆਪਾਂ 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 ਕੱਜਲ ਕਹਿੰਦੇ ਆ, ਲੇਕਿਨ ਹਿੰਦੀ 'ਚ ਕਾਜਲ, ਕਾਜਲ ਕਿਹਾ ਜਾਂਦਾ।
ਕਾਜਲ। ਹੂੰ। ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ, ਮੰਨ ਲੈਂਦੇ ਹਾਂ।
ਕਾਜਲ ਕੁੜੀ ਦਾ ਵੀ ਨਾਮ ਹੈ।
ਇੱਕ ਨਾਮ ਤੁਸੀਂ ਦੱਸਿਆ ਕਾਜਲ, ਮੈਨੂੰ ਇਦਾਂ ਦੇ ਲਗਭਗ ਪੰਜ ਨਾਮ ਨੇ ਜਿਹੜੇ ਉਹ ਦੱਸੋ।
ਹਾਂ, ਇਹ ਗੱਲ ਗਲਤ ਹੈ, ਤੁਸੀਂ ਇੱਕ ਕਿਹਾ ਸੀਗਾ, ਇਹ ਹੁਣ ਧੱਕਾ ਕੀਤਾ ਜਾ ਰਿਹਾ ਸਾਡੇ ਨਾਲ ਖੁੱਲ੍ਹੇਆਮ ਹੀ।
ਮੈਨੂੰ ਪੰਜ ਨਾਮ ਦੱਸੋ ਜਿਹੜੇ ਕਿ ਕੁੜੀਆਂ ਦੇ ਨਾਮ ਵੀ ਨੇ ਤੇ ਉਹਨਾਂ ਦਾ ਸ਼ਿੰਗਾਰ ਵੀ ਹੈ। ਪੰਜ ਨਾਮ ਦੱਸੋ।
ਇਹ ਇਹ ਧੱਕਾ ਹੈ ਵੀ, ਖੁੱਲ੍ਹੇਆਮ ਧੱਕਾ ਹੈ। ਇਹਨੇ ਇੱਕ ਨਾਮ ਕਿਹਾ ਸੀਗਾ।
ਨਹੀਂ, ਧੱਕਾ ਕੀ ਹੈ, ਸਾਰੇ ਤੁਹਾਡੇ ਨਾਲ ਨੇ, ਤੁਹਾਨੂੰ ਇੰਨੀ ਸਪੋਰਟ ਆਈ, ਹਜੇ ਵੀ ਤੁਸੀਂ ਧੱਕਾ ਕਹਿੰਦੇ ਹੋ।
ਚਲੋ ਬਈ ਦਿਓ ਫਿਰ ਜਵਾਬ। ਮੈਂ ਇੱਕ ਦੇਤਾ ਜੀ, ਇੱਕ ਤਾਂ ਕੱਜਲ, ਕੱਜਲ ਤਾਂ ਨਹੀਂ, ਮਤਲਬ ਕਾਜਲ, ਕਾਜਲ, ਕਾਜਲ।
ਜਲਦੀ ਜਲਦੀ ਦੱਸੋ। ਕਾਜਲ। ਇੰਨਾ ਬੁਰਾ ਵੀ ਨਹੀਂ ਹੈ।
ਉਹ ਨਹੀਂ, ਫਿਲਮ ਦੇ ਵਿੱਚ ਬੋਲਦਾ ਸੰਨੀ ਦਿਓਲ, ਕਾਜਲ।
ਦੱਸੋ। ਇੱਕ ਹੋ ਗਿਆ, ਇੱਕ ਹੋਇਆ,
ਹਾਂਜੀ, ਇੱਕ ਤਾਂ ਕਾਜਲ ਹੋ ਗਿਆ, ਹੋਰ ਕੀ ਪਾਉਂਦੀਆਂ ਨੇ ਕੁੜੀਆਂ? ਲਿਪਸਟਿਕ ਤਾਂ ਕਿਸੇ ਕੁੜੀ ਦਾ ਨਾਮ ਹੋ ਨਹੀਂ ਸਕਦਾ। ਬਿੰਦੀ, ਬਿੰਦੀ, ਬਿੰਦੀਆ, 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 ਬਿੰਦੀ ਲਾਉਂਦੇ ਨਾ ਬਿੰਦੀ ਤੋਂ ਬਿੰਦੀਆ, ਬਿੰਦੀਆ ਨਾਮ ਹੁੰਦਾ ਕੁੜੀ ਦਾ।
ਦੋ ਦੋ, ਓਕੇ, ਦੋ ਦੋ ਦੋ। ਨੈਕਸਟ.
ਰੁਕ ਜਾ, ਹੋਰ ਕੁੜੀ ਕਿਸ ਚੀਜ਼ ਨਾਲ ਸ਼ਿੰਗਾਰ ਕਰਦੀ ਹੈ? ਹੇਅਰ ਬੈਂਡ ਨਹੀਂ,
Hair band, hair band.
ਉਹ ਵੀ ਸਕਦਾ ਨਾ।
ਚਲੋ
ਇੱਕ ਮਿੰਟ, ਰੇਸ਼ਮਾ, ਰੇਸ਼ਮਾ ਉਹ ਨਹੀਂ, ਉਹਨੂੰ ਰੇਸ਼ਮਾ ਹੀ ਡੋ ਰੇਸ਼ਮ ਨਹੀਂ, ਰੇਸ਼ਮ ਹੈ ਨਾ ਉਹਦਾ।
ਬੋਲੋ ਜਲਦੀ, ਤੁਸੀਂ ਵੀ ਕਰੋ ਬਾਈ, ਜਲਦੀ ਜਲਦੀ ਕਮੈਂਟ ਕਰੋ, ਸਪੋਰਟ।
ਖੜ ਜਾ। ਮਹਿੰਦੀ, ਮਹਿੰਦੀ ਕੁੜੀ ਦਾ ਨਾਮ ਹੋ ਸਕਦਾ।
ਉਹ ਤਾਂ ਤੁਸੀਂ ਪਹਿਲਾਂ ਦੀ ਨਹੀਂ ਆਏਗਾ ਨਾ। ਤੁਸੀਂ ਸੁਣਿਆ ਕਿਸੇ ਕੁੜੀ ਦਾ ਨਾਮ ਮਹਿੰਦੀ ਹੈ?
ਚੱਪਲ, ਸੈਂਡਲ।
ਅੱਛਾ, ਚੱਪਲ ਹੋਊਗਾ ਕੁੜੀ ਦਾ ਨਾਮ ਹੈ।
ਉਹ ਨਹੀਂ, ਸੋਚ ਰਿਹਾ ਨਾ ਕੱਲੇ ਕਿਹੜੇ ਕਿਹੜੇ ਕਿਹੜੇ। ਪਾਇਲ, ਪਾਇਲ,
ਓਕੇ, ਤਿੰਨ ਮੰਨ ਲੈਨੇ ਆ, ਤਿੰਨ ਹੋ ਗਏ।
ਪਾਇਲ ਕੁੜੀਆਂ ਪਾਉਂਦੀਆਂ ਨੇ। ਝਾਂਜਰਾ, ਆਪਾਂ ਝਾਂਜਰਾ ਕਹਿੰਦੇ ਆ, ਹਿੰਦੀ 'ਚ ਪਾਇਲ ਕਹਿੰਦੇ ਨੇ, ਹੈਨਾ?
ਹਾਂ, ਠੀਕ ਹੈ, ਠੀਕ ਹੈ, ਓਕੇ ਓਕੇ, ਮੰਨ ਲਿਆ, ਮੰਨ ਲਿਆ।
ਤੋ ਪਾਇਲ ਵੀ ਹੋ ਸਕਦਾ।
ਤਿੰਨ,
ਪਾਇਲ ਹੋ ਗਿਆ, ਬਿੰਦੀਆ ਹੋ ਗਈ, ਕੱਜਲ ਹੋ ਗਿਆ, ਮਤਲਬ ਕਾਜਲ ਹੋ ਗਈ। ਹੋਰ ਵੀ ਰਹਿ ਗਿਆ ਕੋਈ?
ਪੰਜ ਕਿਹਾ ਮੈਨੇ, ਪੰਜ ਕਰਨੇ ਆ ਪੂਰੇ ਪੰਜ।
ਇਹ ਤਾਂ ਧੱਕਾ ਹੈ। ਆ ਬੰਦਰ ਭਾਜੀ ਆ ਰਹੇ, ਇਹਨਾਂ ਨੂੰ ਇਹਨਾਂ ਤੋਂ ਲੈ ਲਈ ਥੋੜੀ ਜਾਣਕਾਰੀ।
ਹਾਂ, ਬੰਦਰ ਭਾਜੀ ਆ ਰਹੇ ਨੇ, ਫੋਨ ਚੱਕਣ ਆ ਰਹੇ ਨੇ।
ਹਾਂ, ਸਾਡਾ ਫੋਨ ਅਸੀਂ ਇੱਥੇ ਖੜਿਆ ਹੋਇਆ ਤੇ ਸਾਹਮਣੇ ਬੰਦਰ ਆ ਰਿਹਾ, ਡਰ ਜਾ ਲੱਗਦਾ ਕਿਤੇ ਫੋਨ ਨਾ ਚੱਕ ਕੇ ਲੈ ਜੇ।
ਬੋਲੋ। ਰੁਕ ਜਾ ਬਾਈ, ਰੁਕ ਜਾ, ਹਜੇ ਅਸੀਂ
ਖੈਰ ਹਾਂਜੀ, ਦੋ ਨਾਮ ਹੋਰ, ਮੈਂ ਹਾਰ ਗਿਆ ਦੋ ਨਾਮਾਂ ਤੋਂ।
ਹਾਰ ਗਏ।
ਹੂੰ
ਚਲੋ ਬਈ, ਦੋ ਨਾਮ ਤੁਸੀਂ ਕਮੈਂਟ ਕਰਕੇ ਦੱਸਣਾ। ਜੇ ਤੁਹਾਨੂੰ ਨਹੀਂ ਪਤਾ ਲੱਗਦੇ ਤਾਂ ਤੁਸੀਂ ਇਹ ਵੀ ਕਮੈਂਟ ਕਰਨਾ ਕਿ ਸਾਨੂੰ ਦੋ ਨਾਮ ਨਹੀਂ ਪਤਾ ਲੱਗੇ, ਤਾਂ ਮੈਂ ਨੈਕਸਟ ਵੀਡੀਓ 'ਚ ਇਹਦਾ ਜਵਾਬ ਜਿਹੜਾ ਉਹ ਦਵਾਂਗੀ।
ਇਹਦਾ ਮਤਲਬ ਤਾਂ ਜਵਾਬ ਤੁਹਾਡੇ ਕੋਲ ਵੀ ਨਹੀਂ ਹੈਗਾ।
ਜਵਾਬ ਹੈਗਾ, ਬਟ ਕੁਝ ਤੁਹਾਡੇ ਵਾਸਤੇ ਵੀ ਛੱਡਣਾ ਨਾ।
ਠੀਕ ਹੈ ਜੀ,
ਤੁਸੀਂ ਜੋ ਦੋ ਜਿਹੜੇ ਦੋ ਜਵਾਬ ਰਹਿ ਗਏ, ਤੁਸੀਂ ਕਮੈਂਟ ਕਰੋ ਜੇ ਨਹੀਂ ਪਤਾ।
ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਕਿ ਜਿਹੜੇ ਦੋ ਨਾਮ, ਪੰਜ, ਤਿੰਨ ਨਾਮ ਮੈਂ ਦੱਸ ਚੁੱਕਿਆ, ਪੰਜ ਨਾਮ ਦੱਸਣੇ ਨੇ ਤੇ ਦੋ ਨਾਮ ਰਹਿ ਗਏ, ਉਹ ਕਿਹੜੇ ਨੇ ਇਹ ਵੀ ਤੁਸੀਂ ਕਮੈਂਟ ਕਰਕੇ ਦੱਸਣਾ ਹੈ।
ਹੂੰ ਪੰਜ ਕਰਨੇ ਨੇ
ਤੇ ਮੇਰਾ ਧਿਆਨ ਬੰਦਰ ਵਾਲਾ ਜਿਹੜਾ ਪਿੱਛੋਂ ਲੰਘ ਕੇ ਗਿਆ ਨਾ, ਤੁਸੀਂ ਧਿਆਨ ਨਾਲ ਦੇਖੋ।
ਜੇ। ਛੱਡ।
ਖੈਰ ਵੱਧਦੇ ਹਾਂ ਅਗਲੀ ਬੁਝਾਰਤ ਵਾਲਾ।
ਹਾਂ ਹਾਂਜੀ।
ਹਾਂਜੀ,
दो अक्षर का मेरा नाम,
ਉਹ ਤਾਂ ਸਾਰਿਆਂ ਨੂੰ ਪਤਾ ਤੁਹਾਡਾ ਨਾਮ ਦੋ ਅੱਖਰ ਦਾ ਹੈ।
आता हूँ मैं खाने के काम।
ਇਹ ਨਵੀਂ ਗੱਲ ਦੱਸੀ ਤੁਸੀਂ ਕਿ ਤੁਸੀਂ ਖਾਣ ਦੇ ਵੀ ਕੰਮ ਆਉਂਦੇ ਹੋ।
ਇਹ ਉਹਦੀ ਗੱਲ ਕਰੀਏ ਮੈंने ਜਿਹੜਾ ਇਹਦਾ ਜਵਾਬ ਆ, ਠੀਕ ਆ?
ਅੱਛਾ ਠੀਕ ਹੈ।
ਸੋ ਵੇਟ ਕਰੋ। उल्टा लिखकर नाची दिखाऊं, फिर क्यों अपना नाम छिपाऊं।
ਕੀ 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 ਇਹ ਤੁਸੀਂ ਕੁਛ ਹੋਰ ਹੀ ਪਾਸੇ ਗੱਲ ਉਲਝਾਤੀ।
ਤਾਈ ਮੈਂ ਕਿਹਾ ਪਹਿਲਾਂ ਪੂਰਾ ਸੁਣੋ।
ਦੋ ਅੱਖਰ ਦਾ ਮੇਰਾ ਨਾਂ, ਆਂਦਾ ਹਾਂ ਮੈਂ ਖਾਣ ਦੇ ਕੰਮ।
ਹੂੰ ਹੂੰ
ਰਾਈਮਿੰਗ ਨਹੀਂ ਬਣੀ, ਖੈਰ ਜੋ ਵੀ ਹੈ ਠੀਕ ਹੈ।
उल्टा लिखकर नाच दिखाऊं, फिर क्यों अपना नाम छिपाऊं।
ਪੁੱਠਾ ਲਿਖ ਕੇ ਨਾਚ ਦਿਖਾਵਾਂ, ਫਿਰ ਕਿਉਂ ਆਪਣਾ ਨਾਮ ਛੁਪਾਵਾਂ।
ਵਿੱਚ ਪੰਜਾਬੀ, ਵਿੱਚ ਹਿੰਦੀ, ਤੁਸੀਂ ਤਾਂ ਘਾਪਲਾ ਹੀ ਕਰਤਾ ਜਮੀ ਉਹ।
ਕਾਲਾ ਵਾਲਾ।
ਹੋਰ ਦੱਸੋ।
ਖੈਰ ਬੁੱਝੋ ਜੀ ਬੁਝਾਰਤ ਨੂੰ ਜੋ ਬੁੱਝ ਸਕਦਾ। ਨੇਹਾ ਜੀ ਹਿੰਦੀ ਦੇ ਵਿੱਚ ਬੁਝਾਰਤ ਲੈ ਕੇ ਆਏ ਨੇ।
ਹਾਂਜੀ, ਹਿੰਦੀ ਵਾਲੀ ਹੈਗੀ।
ਚਲੋ ਕੋਈ ਗੱਲ ਨਹੀਂ, ਹਿੰਦੀ ਵਾਲੀ ਬੁਝਾਰਤ ਜਵਾਬ ਵੀ ਅਸੀਂ ਪੰਜਾਬੀ 'ਚ ਦੇ ਦਾਂਗੇ।
ਦੇ ਦੋ।
ਸੋ ਨੇਹਾ ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਅਰਥ ਹੈ, ਇਹਦਾ ਜਵਾਬ ਹੈ, ਉਹ ਦੋ ਅੱਖਰਾਂ ਦਾ ਹੈ, ਖਾਣ ਦੀ ਇਹ ਚੀਜ਼ ਹੈ।
ਹੂੰ ਬਿਲਕੁਲ ਜੀ।
ਓਕੇ, ਦੋ ਅੱਖਰਾਂ ਦਾ ਨਾਮ ਹੈ, ਖਾਣ ਦੀ ਕੋਈ ਚੀਜ਼ ਹੈ ਔਰ ਖਾਣ ਦੀ ਚੀਜ਼ ਹੈ।
ਔਰ
ਦੋ ਅੱਖਰਾਂ ਦੀ ਤਾਂ ਬਹੁਤ ਸਾਰੀ ਚੀ- ਚੀਜ਼ਾਂ ਨੇ।
ਦੱਸੋ ਕਿਹੜੇ ਕਿਹੜੀਆਂ ਨੇ?
ਅੰਮ, ਅੰਬ, ਆਮ,
ਆਮ। ਉਹ ਕਿਹੜਾ ਤੁਹਾਨੂੰ ਨਾਚ ਉਹ ਕਿਹੜਾ ਤੁਹਾਨੂੰ ਨਾਚ ਦਿਖਾਉਂਦਾ ਨੱਚ?
ਹਵਾ ਹਵਾ ਚੱਲੀ ਨੱਚਦਾ ਨਹੀਂ।
ਐਂ ਥੋੜਾ ਨਾ ਹੁੰਦਾ। ਨਹੀਂ, ਗਲਤ ਆ ਬਈ ਗੱਲ, ਮੁੱਕਦੀ ਗੱਲ ਇੱਥੇ ਆ ਵੀ ਇਹ ਜਵਾਬ ਨਹੀਂ ਹੈਗਾ।
ਗੱਲ ਇੱਥੇ ਮੁੱਕ ਗਈ ਐ, ਤੁਹਾਡਾ ਜਵਾਬ ਗਲਤ ਹੈ।
ਤੇਰਾ ਜਵਾਬ ਗਲਤ ਹੋ ਗਿਆ।
ਕੋਈ ਨਾ, ਦੋ ਅੱਖਰ ਦਾ ਹੋਰ ਕੀ ਹੈ?
ਹੂੰ ਨੈਕਸਟ।
ਅੰਬ। ਇੱਕ ਇੱਕ ਜਿਹੜੇ ਨੇ ਇਹ ਗੱਲ ਕਹੀ ਹੈ ਨਾ ਕਿ ਨਾਚ ਦਿਖਾਵਾਂ, ਨਾਚ।
ਇੰਨਾ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਕੁਐਸਚਨ ਆ ਜਿਹੜਾ, ਇਹਨੂੰ ਬੜੀ ਬਰੀਕੀ ਨਾਲ ਸਮਝਿਓ, ਕਿਉਂਕਿ ਇਹਦੇ ਵਿੱਚ ਹੀ ਇਹਦਾ ਹਿੰਟ ਆ ਜਿਹੜਾ ਦਿੱਤਾ ਗਿਆ ਗਾ।
ਦੋ ਅੱਖਰ ਦਾ ਮੇਰਾ ਨਾਮ, ਆਂਦਾ ਹਾਂ ਮੈਂ ਖਾਣ ਦੇ ਕੰਮ, ਖਾਣ ਦੀ ਚੀਜ਼ ਹੈ, ਨਾਚ ਦਿਖਾਵਾਂ।
ਹੂੰ
ਇਹ ਇੱਕ ਮਿੰਟ, ਨਾਚ ਦਿਖਾਵਾਂ, ਨਾਚ, ਤੂੰ ਦੁਬਾਰਾ ਬੋਲੋ ਨਾਚ ਵਾਲੀ ਗੱਲ।
ਹੂੰ ਓਕੇ, ਧਿਆਨ ਨਾਲ ਸੁਣੋ, ਮੈਂ ਸਾਰੀ ਬੋਲ ਦਿੰਦੀ ਹਾਂ ਕਿ ਵਿੱਚ ਨਾ ਬੋਲਿਓ।
ਹੂੰ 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 ਜੀ ਜੀ ਜੀ
दो अक्षर का मेरा नाम, आता हूँ खाने के काम, उल्टा लिखकर नाच दिखाऊं, फिर क्यों अपना नाम छुपाऊं।
ਓਕੇ। ਹਾਂ, ਚਨਾ ਚਨਾ ਚਨਾ।
ਬੋਲਣ ਤਾਂ ਦੋ ਮੈਨੂੰ ਪੂਰਾ।
ਮੈਂ- ਤੁਸੀਂ ਕਹਿੰਦਾ ਉਲਟਾ ਲਿਖ ਕੇ ਨਾਚ ਦਿਖਾਊਂ, ਇੱਥੇ ਮੈਂ ਫੜ ਲਿਆ ਉਲਟਾ।
ਹਾਂ, ਦੱਸੋ।
ਜਿਵੇਂ ਦੇਖੋ ਚਨਾ, ਚਨੇ ਨੂੰ ਉਲਟਾ ਕਰੋ, ਨਾਚ, ਨਾਚ ਦਿਖਾਊਂ। ਨਾਚ ਦਾ ਉਲਟਾ ਹੋ ਗਿਆ ਚਨਾ ਤੇ ਚਨੇ ਦਾ ਉਲਟਾ ਹੋ ਗਿਆ ਨਾਚ।
ਹੂੰ ਜੇ ਜੇ ਬਾਈ ਚਾਂਸ ਕੋਈ ਹੋਰ ਜਵਾਬ ਹੁੰਦਾ ਫੇਰ?
ਫਿਰ ਮੈਂ ਲੱਭਦਾ ਹੋਰ ਦਿਮਾਗ ਲਗਾਦਾ।
ਹੋ ਦਿਮਾਗ ਹੈ,
ਵਾਧੂ ਤਾਂ ਹੀ ਤਾਂ ਜਵਾਬ ਦਿੱਤਾ ਹੈ। ਠੀਕ ਹੈ, ਜਵਾਬ ਸਹੀ ਹੈ।
ਮੰਨਣਾ ਪਊਗਾ। ਹਾਂਜੀ, ਬਿਲਕੁਲ ਸਹੀ।
ਲੋ ਜੀ, ਫਿਰ ਇਸ ਬੁਝਾਰਤ ਦਾ ਜਵਾਬ ਹੈ ਜੀ ਨਾਚ, ਯਾਨੀ ਕਿ ਚਨਾ।
ਹਾਂਜੀ, ਬਿਲਕੁਲ ਸਹੀ ਜਵਾਬ ਹੈ ਜੀ।
ਠੀਕ ਹੈ, ਅਗਲੀ ਬੁਝਾਰਤ।
ਸੋ ਨੈਕਸਟ ਹੈਗੀ ਹੈ ਜੀ, ਉਹ ਕਿਹੜੀ ਚੀਜ਼ ਆ ਜਿਹੜੀ ਕਿ ਉੱਪਰ ਨੀਚੇ ਹੁੰਦੀ ਰਹਿੰਦੀ ਹੈਗੀ ਪਰ ਆਪਣੀ ਜਗ੍ਹਾ ਤੋਂ ਹਿੱਲਦੀ ਨਹੀਂ ਹੈਗੀ?
ਧਰਤੀ।
ਕਿਉਂ?
ਧਰਤੀ ਨਹੀਂ ਹਿਲਦੀ ਨਾ, ਉੱਤੇ ਨਹੀਂ ਭੁਚਾਲ ਆਉਂਦਾ ਰਹਿੰਦਾ
ਉੱਦਾਂ ਤਾਂ ਘੁੰਮਦੀ ਹੈ ਉਹ।
ਹੈ। ਸੱਚੀ ਮੈਂ ਦੇਖੀ ਨਹੀਂ ਕਦੀ ਘੁੰਮਦੀ ਹੋਈ।
ਹੂੰ
ਮੈਂ ਇੱਥੇ ਖੜਿਆ, ਕਦੀ ਧਰਤੀ ਘੁੰਮਦੇ ਹੋਏ ਦੇਖਿਆ ਕਿ ਉਧਰ ਘੁੰਮ ਰਹੀ, ਉਧਰ ਘੁੰਮ ਰਹੀ?
ਕਿਹੜੀ ਦੁਨੀਆ 'ਚ ਰਹਿੰਦੇ ਹੋ ਤੁਸੀਂ?
ਐਸੇ ਦੁਨੀਆ 'ਚ ਰਹਿੰਦੇ, ਬ੍ਰਹਮਾਂਡ ਦੇ ਵਿੱਚ ਰਹਿੰਦੇ।
ਮੈਨੂੰ ਤਾਂ ਨਹੀਂ ਲੱਗਦਾ ਬਾਈ, ਚੈੱਕ ਕਰਕੇ ਦੱਸਿਓ।
ਨਹੀਂ, ਧਰਤੀ ਘੁੰਮਦੀ ਦੇਖੀ ਹੈ ਬਾਈ ਕਿਸੇ ਨੇ? ਹੈਂ, ਆਪਾਂ ਜਿੱਥੇ ਖੜੇ ਉੱਥੇ ਖੜੇ ਰਹਿੰਦੇ, ਕਦੀ ਐ ਕਦੀ ਘੁੰਮ ਕੇ ਇੱਧਰ ਤਾਂ ਨਹੀਂ ਗਏ।
ਉਹ ਹੌਲੀ ਹੌਲੀ ਘੁੰਮਦੀ ਆ, ਉਹਨੂੰ ਪਤਾ ਵੀ ਮੇਰੇ ਉੱਪਰ ਵੱਡੇ ਵੱਡੇ ਬੰਦੇ ਬੈਠੇ ਨੇਗੇ, ਸੋ ਉਹਨਾਂ ਨੂੰ ਸੱਟ ਫੇਟ ਨਾ ਲੱਗੇ, ਇਸ ਲਈ ਵਿਚਾਰੀ ਸਲੋ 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 ਕੰਮ ਕਰਦੀ ਹੈ।
ਚਲੋ।
ਹੁਣ ਦੇਣਾ ਜਵਾਬ ਜਾਂ ਹੋਰ ਬੋਲਾਂ?
ਆ ਜੀ, ਆ ਬੁਝਾਰਤ ਦੁਬਾਰਾ ਪੁੱਛੋ।
ਆਦਾ ਵੇ। ਓਕੇ, ਉਹ ਕਿਹੜੀ ਚੀਜ਼ ਹੈ ਜਿਹੜੀ ਕਿ ਉੱਪਰ ਨੀਚੇ ਉੱਪਰ ਨੀਚੇ ਹੁੰਦੀ ਰਹਿੰਦੀ ਆ ਪਰ ਆਪਣੀ ਜਗ੍ਹਾ ਤੋਂ ਹਿਲਦੀ ਜੁਲਦੀ ਨਹੀਂ?
ਆਪਣੀ ਜਗ੍ਹਾ ਤੇ ਹਿਲਦੀ ਕਿਉਂ ਨਹੀਂ? ਉਹਨੂੰ ਬੰਨਿਆ ਹੋਇਆ ਕਿਸੇ ਚੀਜ਼ ਨਾਲ?
ਨਾ, ਬੰਨਿਆ ਨਹੀਂ ਹੋਇਆ, ਨੈਚੁਰਲ ਜਿਹੀ ਆ।
ਤਾਪਮਾਨ, ਪਾਰਾ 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 ਪਾਰਾ।
ਪਾਰਾ?
ਹਾਂ, ਪਾਰਾ।
ਪਾਰਾ ਕੀ ਹੁੰਦਾ ਪਾਰਾ?
ਪਾਰਾ ਤਾਪਮਾਨ ਉਹ ਨਹੀਂ ਹੁੰਦਾ ਜਿਹੜਾ ਅ, ਪਾਰਾ ਜਿਹੜਾ ਹੈ, ਲੇਕਿਨ ਉਹ ਆਪਣੀ ਜਗ੍ਹਾ ਤੇ ਹਿਲਦਾ ਤਾਂ ਹੈ ਨਾ। ਪਾਰਾ ਹੀ ਹੈ ਮੇਰੇ ਸਾਹਮਣੇ ਤਾਂ ਜਵਾਬ।
ਪਾਰਾ।
ਉਹ ਜਿਹੜਾ ਥਰਮਾਮੀਟਰ ਵਾਲਾ ਪਾਰਾ ਜਿਹਾ ਨਹੀਂ ਹੁੰਦਾ, ਪਾਰਾ ਚੈੱਕ ਕਰਦੇ ਨੇ, ਉਹ ਉੱਤੇ ਨੀਵੇਂ ਤਾਂ ਉਹ ਬੀਪੀ ਚੈੱਕ ਕਰਦੇ ਆ, ਬੀਪੀ ਤੇ ਉੱਤੇ ਨੀਵੇਂ ਹੁੰਦਾ ਹੈ, ਲੇਕਿਨ ਆਪਣੇ ਹਿਲਦਾ ਤਾਂ ਹੀ ਤਾਂ ਉੱਤੇ ਨੀਵੇਂ ਹੁੰਦਾ ਉਹ। ਪਤਾ ਨਹੀਂ, ਹਾਰ ਗਿਆ।
ਸਹੀ ਗੱਲ ਕਹੀ ਸੀ ਇਹਨਾਂ ਨੇ ਪਹਿਲਾਂ, ਤਾਪਮਾਨ ਸੀ ਇਹਦਾ।
ਤਾਪਮਾਨ ਉੱਤੇ ਨਹੀਂ, ਆਪਣੇ ਜਗ੍ਹਾ ਹਿਲਦਾ ਨਹੀਂ।
ਹੂੰ ਨਾ, ਉਹ ਉੱਪਰ ਨੀਚੇ ਹੁੰਦਾ ਰਹਿੰਦਾ। ਆਪਾਂ ਚੈੱਕ ਕਰਦੇ ਹਾਂ ਵੀ ਕੀ ਮਤਲਬ ਕਿ ਧੁੱਪ ਆ ਜਾਂ ਫਿਰ ਗਰਮੀ ਆ ਜਾਂ ਠੰਡ ਆ, ਆਪਾਂ ਚੈੱਕ ਕਰ ਦਿਆਂਗੇ, ਉਹ ਵੱਧ ਘੱਟ ਹੁੰਦਾ ਗਾ, ਮਤਲਬ ਕਿ ਉੱਪਰ ਨੀਚੇ ਹੁੰਦਾ ਗਾ, ਪਰ ਹਿਲਦਾ ਜੁਲਦਾ ਤਾਂ ਨਹੀਂ ਦੇਖਿਆ ਕਦੇ।
ਮੈਨੂੰ ਲੱਗ ਰਿਹਾ ਸੀਗਾ ਕਿ ਇਹੀ ਜਵਾਬ ਹੈ, ਬਟ ਮੈਂ ਸ਼ੋਰ ਜਿਹਾ ਨਹੀਂ ਸੀਗਾ। ਚੱਲ ਖੈਰ, ਕੋਈ ਗੱਲ ਨਹੀਂ।
ਆਪਣੀ ਬਰਕੀਆਂ ਮਾਰ ਕੇ।
ਮੈਂ ਇੱਥੇ ਥੋੜਾ ਜਿਹਾ ਸਾਇੰਟੀਫਿਕਲੀ ਮੈਂ ਥੋੜਾ ਉਲਝ ਗਿਆ, ਹੋਰ ਕੁਝ ਨਹੀਂ ਹੈ।
ਓਕੇ, ਕੋਈ ਗੱਲ ਨਹੀਂ, ਬਟ ਟਰਾਈ ਕੀਤਾ ਬਹੁਤ ਵਧੀਆ।
ਹਾਂ ਠੀਕ, ਅਗਲੀ ਬੁਝਾਰਤ ਜੀ।